ਹੈਲੋ।
ਹੈਲੋ, ਹਾਂਜੀ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੇਰਾ ਬੱਚਾ, ਕੀ ਹਾਲ ਚਾਲ ਨੇ?
ਬਸ ਠੀਕ ਹੈ, ਤੁਸੀਂ ਸੁਣਾਓ, ਠੀਕ ਠਾਕ ਮੰਮੀ?
ਹਾਂ, ਸਭ ਵਧੀਆ, ਠੀਕ ਹੈ। ਤੂੰ ਸੁਣਾ, ਕੀ ਕਰਦੀ ਪਈ ਸੀ?
ਕੁਛ ਨਹੀਂ ਮੰਮੀ, ਮੈਂ ਬਸ ਇਦਾਂ ਹੀ ਕੰਮ ਕੁੰਮ ਹੀ ਕਰਦੀ ਪਈ ਸੀ ਘਰ ਦਾ। ਅੱਛਾ ਮੰਮੀ।
ਤੇ ਕੀ ਗੱਲ, ਕੱਲ ਤੈਨੂੰ ਸਾਰਾ ਦਿਨ ਪਤਾ ਨਹੀਂ ਲੱਗਿਆ ਫੋਨ ਕਰਨ ਦਾ? ਕੋਈ ਤੈਨੂੰ ਯਾਦ ਨਹੀਂ ਆਈ ਕਿ ਮੈਂ ਫੋਨ ਕਰਨਾ ਕਿ ਨਹੀਂ ਕਰਨਾ?
ਮੰਮੀ, ਬਸ ਟਾਈਮ ਹੀ ਨਹੀਂ ਮਿਲਿਆ। ਨਾਲੇ ਨਾ ਕੱਲ ਮੈਂ ਤਾਈ ਜੀ ਘਰੇ ਵੀ ਗਈ ਸੀ।
ਤਾਈ ਜੀ ਘਰੇ?
ਹਾਂਜੀ।
ਸੁੱਖ ਹੈ?
ਮੰਮੀ, ਮੈਂ ਤੁਹਾਨੂੰ ਦੱਸਿਆ ਤੇ ਹੈ ਵਾ ਕਿ ਜਿਹੜੇ ਪੈਸੇ ਨਿਕਲੇ ਸੀ, ਮੈਂ ਉਹ ਪੁੱਛਣ ਗਈ ਸੀ ਸਾਹਿਲ ਨੂੰ। ਤੇ ਮੰਮੀ, ਸਾਹਿਲ ਤਾਂ ਸਾਫ਼ ਮੁੱਕਰ ਗਿਆ। ਉਹ ਕਹਿੰਦਾ ਮੈਂ ਤੇ ਕੁਛ ਨਹੀਂ ਕਢਾਇਆ ਹੈਗਾ।
ਉਹ ਕਹਿੰਦਾ ਮੈਂ ਨਹੀਂ ਕਢਾਏ?
ਨਾ, ਕਹਿੰਦਾ ਮੈਂ ਨਹੀਂ ਕਢਾਏ ਹੈਗੇ। ਬਾਕੀ ਕਹਿੰਦਾ ਹੁਣ ਅਮਨ ਭਾਜੀ ਕੋਲ ਵੀ ਤੇ ਸਭ ਕੁਛ ਹੈਗਾ ਵਾ, ਤੁਸੀਂ ਉਹਨਾਂ ਨੂੰ ਪੁੱਛੋ, ਉਹਨਾਂ ਨੇ ਕਢਾਏ। ਮੈਂ ਕਿਹਾ ਯਾਰ ਅਮਨ ਨੇ
ਕਿੱਦਾਂ ਕਢਾ ਲਊਗਾ ਸਾਡੀ ਮਰਜ਼ੀ ਤੋਂ ਬਿਨਾਂ?
ਮੈਂ ਕਿਹਾ ਅਮਨ ਨੇ ਨਹੀਂ ਕਢਾਏ ਹੈਗੇ, ਤੂੰ ਦੱਸ, ਤੂੰ ਕੰਮ ਕਰਦਾ ਫਿਰਦਾ ਸਾਰੇ। ਤੇ ਕਹਿੰਦਾ ਅੱਜ ਤੱਕ ਨਹੀਂ ਮੈਂ ਕਢਾਏ ਤੇ ਮੈਂ ਹੁਣ ਹੀ ਕਢਾਉਣੇ ਸੀ, ਦੱਸੋ।
ਤੂੰ ਔਖੀ ਹੋ ਕੇ ਤੇ ਨਹੀਂ ਨਾ ਬੋਲੀ?
ਨਹੀਂ ਨਹੀਂ ਮੰਮੀ, ਮੈਂ ਔਖੀ ਹੋ ਕੇ ਤੇ ਨਹੀਂ ਬੋਲੀ, ਪਰ ਨਾ ਮੈਨੂੰ ਟੈਨਸ਼ਨ ਬੜੀ ਹੈ ਇਸ ਗੱਲ ਦੀ, ਤੁਹਾਨੂੰ ਪਤਾ ਅੱਜ।
ਤੇ ਮੈਨੂੰ ਉਸ ਦਿਨ ਦੀ ਲੱਗੀ ਪਈ, ਜਿਸ ਦਿਨ ਦੀ ਤੂੰ ਮੈਨੂੰ ਦੱਸਿਆ ਹੈ, ਵੀ ਮੈਂ ਸਮਝਦੀ ਉਸ ਦਿਨ ਦਾ ਨਾ ਸਾਹਿਲ ਨੂੰ ਇੱਕ ਅੱਧਾ ਕੰਮ ਵੀ ਨਹੀਂ ਕਿਹਾ ਹੈਗਾ ਤੇ ਘੱਟ ਹੀ ਕੀਤਾ ਤੇ ਮੈਂ ਆਪ ਹੀ ਚਲੀ ਗਈ ਫਿਰ।
ਕਿਤੇ ਤੁਸੀਂ ਤੇ ਨਹੀਂ ਉਹਨੂੰ ਕੋਈ ਕੰਮ ਕਿਹਾ ਸੀ ਤੇ ਉੱਥੇ ਵਰਤੇ ਹੁਣ? ਯਾਦ ਕਰੋ ਇੱਕ ਮਿੰਟ, ਆਇਆ ਸੀ ਥੋੜੇ ਦਿਨਾਂ ਚ ਸਾਹਿਲ ਘਰ?
ਸਾਹਿਲ ਤੇ ਘਰ ਆਇਆ ਸੀ ਉਸ ਦਿਨ।
ਅੱਛਾ।
ਬਈ ਇਹ ਇਸ ਗੱਲ ਨੂੰ ਹੋ ਗਿਆ, ਥੋੜੇ ਦਿਨ ਹੋ ਗਏ ਨੇ ਤੇ ਆਇਆ ਉਹਨੇ ਤੇ ਮੈਂ ਬੈਠੀ ਹੋਈ ਸੀ ਡਰਾਇੰਗ ਰੂਮ ਵਿੱਚ ਹੀ ਤੇ ਮੈਂ ਬੈਠ ਤੇ ਮੈਨੂੰ ਕਹਿੰਦਾ, "ਤਾਈ ਜੀ, ਤੁਹਾਡਾ ਮੋਬਾਈਲ ਕਿੱਥੇ ਹੈ?"
ਹਾਂਜੀ।
ਮੈਂ ਕਿਹਾ, "ਮੋਬਾਈਲ ਤੇ ਮੇਰਾ ਇੱਥੇ ਹੋਣਾ ਹੈ, ਕਿੱਥੇ ਪਿਆ ਹੋਇਆ ਹੈ?" ਨਹੀਂ ਦੱਸੋ, ਕਹਿੰਦਾ, "ਮੈਨੂੰ ਮੋਬਾਈਲ ਚਾਹੀਦਾ ਤੁਹਾਡਾ।" ਮੈਂ ਕਿਹਾ, "ਕੀ ਕਰਨਾ ਤੂੰ ਮੋਬਾਈਲ ਦਾ?"
ਹਾਂ।
ਕਹਿੰਦਾ ਵੀ ਯਾਨੀ ਕਿ ਪਤਾ ਨਹੀਂ ਮੇਰੇ ਨੈਟ ਨਹੀਂ ਚੱਲਦਾ ਪਿਆ ਤੇ ਮੈਂ ਕਰਨਾ, ਤੇ ਏਦਾਂ ਕਰੋ, ਤੁਸੀਂ ਨਾ ਮੇਰੇ ਵਾਸਤੇ ਕੱਪ ਚਾਹ। ਮੈਂ ਸਮਝਦੀ ਮੋਬਾਈਲ ਸਾਈਡ ਤੇ ਪਿਆ ਸੀ ਤੇ ਮੈਨੂੰ ਕਹਿੰਦਾ, ਮੈਂ ਕਿਹਾ, "ਹਾਏ, ਪਤਾ ਨਹੀਂ ਕਿੱਥੇ ਪਿਆ ਹੈ।" ਮੈਂ ਗੋਲਮਾਲ ਦੀ ਗੱਲ ਕੀਤੀ ਤੇ ਕਹਿੰਦਾ, "ਨਹੀਂ, ਉਹ ਵੇਖੋ, ਉਹ ਪਿਆ ਤੁਹਾਡਾ ਮੋਬਾਈਲ।" ਤੇ ਉਹਨੇ ਮੇਰਾ ਮੋਬਾਈਲ ਫੜ ਲਿਆ ਤੇ ਮੈਨੂੰ ਕਹਿੰਦਾ, "ਕੱਪ ਚਾਹ ਦਾ ਬਣਾ ਦਿਓ।" ਮੈਂ ਰਸੋਈ ਚਾਹ ਬਣਾਉਣ ਚਲੀ ਗਈ ਆ। ਅਜੇ ਚਾਹ ਬਣੀ ਵੀ ਨਹੀਂ ਹੈਗੀ। ਤੇ ਕਹਿੰਦਾ, "ਨਹੀਂ ਤਾਈ ਜੀ, ਮੈਂ ਚਾਹ ਨਹੀਂ ਪੀਣੀ ਹੈਗੀ ਤੇ ਮੈਂ ਚੱਲਿਆ ਵਾਂ।" ਤੇ ਮੈਂ ਕਿਹਾ, "ਚੱਲ ਇਸੇ ਬਹਾਨੇ ਮੈਂ ਵੀ ਚਾਹ ਪੀ ਲੂੰਗੀ ਕੱਪ, ਤੇ ਤੂੰ ਬਹਿ ਜਾ।" ਕਹਿੰਦਾ, "ਨਹੀਂ ਨਹੀਂ, ਮੈਂ ਨਾ ਥੋੜੀ ਜਲਦੀ ਚ ਹੈਗਾ ਵਾਂ," ਤੇ ਚਲਾ ਗਿਆ ਤੇ ਮੋਬਾਈਲ ਮੇਰਾ ਉੱਥੇ ਹੀ ਪਿਆ। ਤੇ ਮੈਂ ਸਮਝ ਗਿਆ, ਮੈਂ ਕਿਹਾ, ਮੇਰਾ ਮੋਬਾਈਲ ਠੀਕ ਠਾਕ ਰੱਖ ਕੇ ਚੱਲਿਆ ਹੈ, ਕੁਛ ਵਿੱਚੋਂ ਔਨ ਤੇ ਨਹੀਂ ਕਰ ਚੱਲਿਆ ਕਿ ਮੈਨੂੰ ਸਮਝ ਵੀ ਨਹੀਂ ਆਣੀ। ਕਹਿੰਦਾ, "ਨਹੀਂ ਨਹੀਂ, ਮੈਂ ਕੁਛ ਨਹੀਂ ਕੀਤਾ, ਤੁਹਾਡਾ ਮੋਬਾਈਲ ਉੱਥੇ ਹੀ ਪਿਆ ਜੀ।"
ਮੰਮੀ, ਮੈਂ ਤੁਹਾਡੀਆਂ ਇਹਨਾਂ ਸਾਰੀਆਂ ਗੱਲਾਂ ਤੋਂ ਇੱਕ ਗੈਸ ਲਾਇਆ ਵਾ ਕਿ ਪੈਸੇ ਸਾਹਿਲ ਨੇ ਹੀ ਕਢਾਏ ਆ। ਪਤਾ ਕਿਉਂ? ਉਹਨੇ ਤੁਹਾਡਾ ਮੋਬਾਈਲ ਕੀ ਕਰਨ ਨੂੰ ਫੜਿਆ? ਅਹੇ ਆ ਪਿਆ ਮੋਬਾਈਲ, ਏਦਾਂ ਓਦਾਂ। ਉਹਨੇ ਕੀ ਕਰਨ ਨੂੰ ਤੁਹਾਡਾ ਮੋਬਾਈਲ ਫੜਨਾ? ਅੱਜ ਤੱਕ ਨਹੀਂ ਉਹਨੇ ਕਦੀ ਮੋਬਾਈਲ ਫੜਿਆ ਤੇ ਹੁਣ ਹੀ ਉਹਨੇ ਮੋਬਾਈਲ ਫੜਨਾ ਸੀ ਤੁਹਾਡਾ। ਤੇ ਨਾਲੇ ਤੁਸੀਂ ਚਾਹ ਧਰਨ ਗਏ, ਉਹ ਮੈਨੂੰ ਲੱਗਦਾ ਮੈਸੇਜ ਉਹਨੇ ਕਰਤਾ ਡਿਲੀਟ, ਮੈਸੇਜ ਆਇਆ ਹੋਣਾ ਵਾ। ਇਹੋ ਡਿਆ ਹੇਰਾ ਫੇਰੀ ਕਰਨ।
ਇਸ ਹਿਸਾਬ ਨਾਲ ਤੇ ਸ਼ੰਮੀ ਫਿਰ ਜੇ ਅੱਜ ਮੈਸੇਜ, ਅੱਜ ਤੇ ਚੱਲ ਜ਼ਿਆਦਾ ਰਕਮ ਸੀ ਤੇ ਤੈਨੂੰ ਪਤਾ ਲੱਗ ਗਿਆ, ਤੇ ਪਹਿਲੇ ਪਤਾ ਨਹੀਂ ਕਿੰਨੇ ਕੁ ਨਿਕਲਦੇ ਹੋਣਗੇ।
ਇਹੋ ਤੇ ਗੱਲ ਆ ਨਾ ਮੰਮੀ, ਸਾਨੂੰ ਤੇ ਹੁਣ ਪਤਾ ਲੱਗਾ, ਹੁਣ ਸ਼ੱਕ ਪਿਆ ਵਾ। ਕੀ ਪਤਾ ਇਹ ਕਦੋਂ ਦਾ ਇਹ ਕੁਝ ਕਰਨ ਡਿਆ ਵਾ, ਕੋਈ ਪਤਾ ਵਾ? ਆਪਾਂ ਹੁਣ ਅਲਰਟ ਰਹਿਣਾ ਵਾ। ਤੁਹਾਨੂੰ ਮੈਂ ਅੱਗੇ ਵੀ ਇਹ ਚੀਜ਼ ਸਮਝਾਈ ਸੀ ਵੀ ਤੁਸੀਂ ਮੇਰੇ ਪੁੱਛਣ ਤੋਂ ਬਿਨਾਂ ਇਹਨਾਂ ਨੂੰ ਕੋਈ ਪੈਸਾ ਨਹੀਂ ਦੇਣਾ ਹੈਗਾ। ਸਿੱਧੀ ਜਿਹੜੀ ਗੱਲ ਆ, ਕੰਮ ਕਰਨੇ ਆ ਤੇ ਹਿਸਾਬ ਨਾਲ ਕਰੋ। ਇਹ ਨਹੀਂ ਕਿ ਹਾਂ ਇਹ ਜੋ ਮਰਜ਼ੀ ਕਢਾਈ ਜਾਣ, ਜੋ ਮਰਜ਼ੀ ਵਰਤੀ ਜਾਣ। ਅਮਨ ਨੂੰ ਵੀ ਤੁਸੀਂ ਕੋਈ ਚੀਜ਼ ਲੈ ਕੇ ਦੇਣੀ ਆ ਜਾਂ ਕੋਈ ਪੈਸਾ ਦੇਣਾ ਵਾ ਤੇ ਪਹਿਲੇ ਮੇਰੇ ਨਾਲ ਗੱਲ ਕਰਨੀ ਆ।
ਉਹ ਤੇ ਚੱਲ ਘਰ ਦਾ ਹੈ, ਉਹ ਤੇ ਉਹਦਾ ਹੀ ਹੈ ਸਭ ਕੁਛ, ਉਹਦੇ ਤੋਂ ਕੀ ਲੁਕਾਣਾ?
ਨਹੀਂ ਮੰਮੀ, ਮੇਰੀ ਗੱਲ ਸੁਣੋ, ਅਸੀਂ ਰਜਾਮੰਦੀ ਨਾਲ ਐਂਡ ਤੇ ਦਈਏ, 100 ਵਾਰੀ ਦਈਏ, ਪਰ ਸਮਝੋ ਇਹਨਾਂ ਗੱਲਾਂ ਨੂੰ ਜ਼ਿਆਦਾ, ਹਨਾ। ਮੈਂ ਤੁਹਾਨੂੰ ਕੀ ਸਮਝਾਵਾਂ, ਤੁਸੀਂ ਸਿਆਣੇ ਬਿਆਣੇ ਹੋ, ਮੈਨੂੰ ਪੁੱਛ ਕੇ ਹੀ ਤੁਸੀਂ ਹਰ ਚੀਜ਼ ਕਰਨੀ ਹੈ। ਅਮਨ ਆਪਣਾ ਵਾ, ਮੈਂ ਨਹੀਂ ਕਹਿਣ ਡਈ ਅਮਨ ਬਗਾਨਾ ਵਾ, ਫਿਰ ਵੀ ਇਹ ਵੀ ਤੇ ਆਪਣਾ ਹੀ, ਸਾਹਿਲ ਵੀ।
ਗੱਲ ਤੇ ਤੇਰੀ ਠੀਕ ਹੈ, ਕੋਈ ਗੱਲ ਨਹੀਂ। ਮੈਂ ਹੁਣ ਤੇਰੀ ਮਰਜ਼ੀ ਤੋਂ ਪੁੱਛੇ ਬਿਨਾਂ ਕਿਸੇ ਨੂੰ 1 ਰੁਪਈਏ ਦਾ ਵੀ ਹਿਸਾਬ ਕਿਤਾਬ ਨਹੀਂ ਕਰਨਾ।
ਚਲੋ।
ਕਿਸੇ ਨਾਲ ਵੀ ਤੇ ਜੋ ਕੁਛ ਦੇਣਾ ਲੈਣਾ, ਤੂੰ ਆਪੇ ਆ ਕੇ ਦਿਆ ਕਰ, ਤਾਂ ਹੀ ਤੈਨੂੰ ਮੈਂ ਕਹਿੰਨੀ ਜਰਾ ਜਲਦੀ ਜਲਦੀ ਚੱਕਰ ਲਾ ਲਿਆ ਕਰ।
ਕੋਈ ਗੱਲ ਨਹੀਂ ਮੰਮੀ ਜੀ, ਮੈਂ ਆਇਆ ਕਰੂੰਗੀ ਵੱਧ ਤੋਂ ਵੱਧ, ਤੁਸੀਂ ਟੈਨਸ਼ਨ ਨਹੀਂ ਲੈਣੀ ਹੈਗੀ ਕੋਈ ਵੀ। ਬਾਕੀ ਇਹ ਆ ਕਿ ਚਲੋ ਆਪਾਂ ਇਹ ਚੀਜ਼ਾਂ ਸ਼ਰੇਆਮ ਕਿਸੇ ਨੂੰ ਕਹਿ ਨਹੀਂ ਸਕਦੇ, ਰਿਸ਼ਤਿਆਂ ਵਿੱਚ ਫਿੱਕ ਪੈ ਜਾਂਦੀ ਆ, ਫਿਰ ਚੰਗਾ ਨਹੀਂ ਲੱਗਦਾ ਹਨਾ, ਉਹ ਵੀ ਭਰਾ ਵਾ ਆਪਣਾ। ਤੇ ਚਲੋ ਕੋਈ ਗੱਲ ਨਹੀਂ, ਜੋ ਹੋ ਗਿਆ ਆਪਾਂ ਅੱਗੇ ਤੋਂ ਅਲਰਟ ਰਹਿਣਾ ਵਾ ਹੁਣ।
ਫਿਰ ਹੁਣ ਕਿਵੇਂ ਕਰਨਾ, ਹੁਣ ਉਹਨੂੰ ਕੰਮ ਕੁਮ ਕਿਹਾ ਕਰਨਾ ਕਿ ਨਹੀਂ ਕਿਹਾ ਕਰਨਾ?
ਕੋਈ ਨਹੀਂ, ਤੁਸੀਂ ਮੈਨੂੰ ਪੁੱਛ ਲਿਓ ਮਾੜਾ ਜਿਹਾ, ਫਿਰ ਕੁਝ ਕਿਹੋ ਉਹਨੂੰ, ਸਟਾਪ ਹੀ ਕਰ ਦਿਓ ਹੱਲੇ।
ਮੈਂ ਤੈਨੂੰ ਇੱਕ ਅੱਧੇ ਦਿਨ ਦੇ ਵਿੱਚ ਮਿਲਦੀ ਆਂ।
ਹਾਂ, ਠੀਕ।
ਗੱਲ ਕਰਦੇ ਆ ਸਾਰੀ, ਠੀਕ ਆ?
ਠੀਕ ਆ ਮੰਮੀ ਜੀ, ਠੀਕ ਆ, ਓਕੇ ਬਾਏ।
ਹੁਣ ਮੈਨੂੰ ਲੱਗਦਾ ਗੇਟ ਤੇ ਕੋਈ ਆਇਆ ਤੇ ਮੈਂ ਦੇਖਾਂ ਜਰਾ, ਠੀਕ ਆ?
Okay mummy, okay.
Okay ਮੇਰਾ ਬੱਚਾ, ਧਿਆਨ ਰੱਖੀਂ ਆਪਣਾ, ਅੱਛਾ?
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਓਕੇ।
ਆ ਜੀਂ, ਕਦੋਂ ਆਏਂਗੀ?
ਆਉਂਗੀ ਮੰਮੀ ਇੱਕ ਦੋ ਦਿਨਾਂ 'ਚ।
ਚਲ ਆ ਜੀਂ, ਅਮਨ ਨੂੰ ਨਾਲ ਲੈ ਆਵੀਂ, ਹੈਂ?
ਹਾਂਜੀ ਹਾਂਜੀ, ਠੀਕ, ਓਕੇ।
ਓਕੇ ਮੇਰਾ ਬੱਚਾ, ਓਕੇ ਓਕੇ।
ਮੈਨੂੰ ਤੇ ਇਸ ਗੱਲ ਦਾ ਪਤਾ ਹੀ ਨਹੀਂ ਸੀ ਕਿ ਸਾਹਿਲ ਨੇ ਮੰਮੀ ਦਾ ਮੋਬਾਈਲ ਫੜਿਆ ਵਾ, ਉਹ ਵੀ ਨਹੀਂ ਲਾਗੇ ਹੈਗੇ ਤਾਂ ਫੜਿਆ। ਇਹਦਾ ਮਤਲਬ ਕਿ ਉਹ ਪੈਸੇ ਕਢਾ ਹੀ ਸਕਦਾ ਵਾ। ਮੈਸੇਜ ਉਹਨੇ ਡਿਲੀਟ ਕਰਤਾ ਹੋਣਾ ਵਾ। ਪੱਕੀ ਗੱਲ ਆ, ਇਹ ਕੰਮ ਸਾਹਿਲ ਦਾ ਹੀ ਆ, ਅਮਨ ਦਾ ਇਹ ਕੰਮ ਨਹੀਂ ਆ। ਕੱਪੜੇ ਪ੍ਰੈਸ ਕਰਨ ਲੱਗੇ ਦੀਦੀ?
ਨਹੀਂ ਨਹੀਂ ਸ਼ੰਮੀ, ਉਹ ਨਾ ਮੈਂ ਤੇ ਘਰ ਚੱਲੀ ਸੀ ਤੇ ਵੇਖਣ ਡਈ ਸੀ, ਆਹੀ ਸੂਟ ਪਾ ਚੱਲੀ ਆ।
ਘਰ?
ਉਹ ਭਾਬੀ ਜੀ ਦਾ ਫੋਨ ਆਇਆ ਸੀ, ਉਹ ਜਿਹੜੇ ਤੂੰ ਸੂਟ ਨਹੀਂ ਉਦੋਂ ਲਿਆਈ?
ਹਾਂਜੀ।
ਤੇ ਉਹ ਕਹਿੰਦੇ ਮੈਂ ਹੋ ਗਿਆ ਸਟਿਚ ਤੇ ਇੱਕ ਵਾਰ ਫਿਟਿੰਗ ਵੇਖ ਜਾ ਆਪਣੀ।
ਲਓ, ਤੇ ਮੇਰੇ ਕੋਲ ਵੀ ਦੋ ਚਾਰ ਸੂਟ ਪਏ ਆ, ਤੇ ਮੈਂ ਵੀ ਉਹਨਾਂ ਨੂੰ ਫਿਰ ਕਹਿ ਦਿੰਨੀ ਆ ਕਿ ਮੇਰੇ ਵੀ ਸੀਂ ਦਿਓ, ਨਾਲੇ ਭਾਬੀ ਹੁਣਾਂ ਨੂੰ, ਮੰਮੀ ਹੁਣਾਂ ਨੂੰ ਮਿਲ ਆਵਾਂਗੇ। ਆਪਾਂ ਇਕੱਠੇ ਚੱਲਦੇ ਆ।
ਠੀਕ ਆ, ਠੀਕ ਆ, ਚੱਲ ਮੈਂ ਵੀ ਤਿਆਰ ਹੋ ਜਾਂ ਫਿਰ, ਠੀਕ ਆ?
ਠੀਕ ਹੈ ਦੀਦੀ।
ਤੇ ਮੈਂ ਲੈ ਲਾਂ ਸੂਟ, ਸੀ ਦੇਣਗੇ ਭਾਬੀ?
ਹਾਂ, ਸੀਨ ਕਿਉਂ, ਮੇਰੇ ਸੀਂਦੇ ਤੇ ਤੇਰੇ ਕਿਉਂ ਨਾ ਸੀਣਗੇ?
ਪਰ ਇੱਕ ਗੱਲ ਹੈ ਦੀਦੀ, ਮੈਂ ਸਵਾਈ ਜ਼ਰੂਰ ਦੇਣੀ ਜੇ, ਮੈਂ ਉਦਾਂ ਨਹੀਂ ਸਵਾਉਣੇ ਹੈਗੇ। ਪਤਾ ਕੀ ਆ, ਜੇ ਸਵਾਈ ਨਾ ਨਾ ਦੋ ਤੇ ਰਿਸ਼ਤੇਦਾਰੀ 'ਚ ਫਿੱਕ ਪੈਂਦੀ ਆ। ਦੂਜੀ ਗੱਲ ਇਹ, ਵੇਖੋ ਮਿਹਨਤ ਤੇ ਉਹਨਾਂ ਨੇ ਕਰਨੀ ਆ ਨਾ, ਤੁਹਾਡੇ ਵੀ ਸੀਨ ਡਏ ਆ, ਤੇ ਹੁਣ ਮੈਂ ਵੀ ਚੁੱਕ ਕੇ ਦੇ ਦੂੰਗੀ, ਮੇਰੇ ਵੀ ਸੀਣਗੇ। ਤੇ ਜੇ ਆਪਾਂ ਸਟਿਚਿੰਗ ਨਹੀਂ ਨਾ ਦਵਾਂਗੇ ਤੇ ਫਿਰ ਚੰਗੀ ਗੱਲ ਨਹੀਂ ਆ। ਉਹਨਾਂ ਨੂੰ ਇੰਨੀ ਗੱਲ ਪਹਿਲੇ ਕਹਿ ਦਿਓ ਵੀ ਸੂਟ ਤਾਂ ਫੜਿਓ ਜੇ ਸਵਾਈ ਲੈਣੀ ਹੈ ਤੇ।
ਕੋਈ ਗੱਲ ਨਹੀਂ ਸ਼ੰਮੀ, ਭਾਬੀ ਨਾਲ ਕਰ ਲਾਂਗੇ ਗੱਲ।
ਹਾਂ।
ਉਦਾਂ ਕਹਿ ਦਾਂਗੇ ਨਾ ਆਪਾਂ, ਅਸੀਂ ਫੇਰ ਨਹੀਂ ਦੇਣ ਆਉਣੇ ਜੇ ਤੁਸੀਂ ਹੁਣ ਨਹੀਂ ਲਏ ਤੇ।
ਕੱਪੜੇ ਬਦਲ।
ਨਹੀਂ ਨਾ, ਸੋਹਣਾ ਤੇ ਸੂਟ ਪਾਇਆ ਵਾ, ਚੇਂਜ ਕਿਉਂ ਕਰਨਾ ਵਾ?
ਏਦਾਂ ਹੀ ਚੱਲ ਜਾ ਦੀਦੀ ਫਿਰ।
ਹਾਂ।
ਚਲੋ।
ਬਹੁਤ ਸੋਹਣਾ ਲੱਗਦਾ ਪਿਆ ਵਾ।
ਤੇ ਤੁਸੀਂ ਹੋ ਜਾਓ ਤਿਆਰ।
ਇਹ ਕਿੱਥੇ ਚੱਲੀਆਂ ਦੋਵੇਂ ਜਾਣੀਆਂ? ਇਹ ਕਾਹਦੀਆਂ ਸਲਾਹਾਂ ਹੋਣ ਡਈਆਂ?
ਮੰਮੀ ਜੀ, ਉਹ ਦੀਦੀ ਚੱਲੇ ਸੀ ਸੂਟ ਸੀਨੇ ਦੇਣ ਆਪਣੀ ਭਾਬੀ ਨੇ। ਇਹਨਾਂ ਨੇ ਅੱਗੇ ਵੀ ਦਿੱਤੇ ਹੋਏ ਆ ਤੇ ਫਿਟਿੰਗ ਚੈੱਕ ਕਰਨੀ ਸੀ। ਮੈਂ ਕਿਹਾ ਮੇਰੇ ਕੋਲ ਵੀ ਪਏ ਆ ਸੀਨ ਵਾਲੇ ਤੇ ਮੈਂ ਵੀ ਨਾਲ ਚੱਲ ਜੰਨੀ ਆ, ਨਾਲੇ ਭਾਬੀ ਜੀ ਤੇ ਮੰਮੀ ਜੀ ਨੂੰ ਮਿਲ ਗਿਲ ਆਵਾਂਗੇ। ਮੈਨੂੰ ਉਦਣ ਉਹਨਾਂ ਦਾ ਸੁਭਾਅ ਬੜਾ ਹੀ ਚੰਗਾ ਲੱਗਾ। ਮੇਰਾ ਤੇ ਦਿਲ ਨਾ ਕਰੇ ਭਾਬੀ ਲਾਗੋਂ ਉੱਠਣ ਨੂੰ।
ਉਹ ਤੇ ਸ਼ੰਮੀ ਉਦੋਂ ਦੇ ਕਹਿਣ ਡਏ ਸੀ, ਸ਼ੰਮੀ ਨੂੰ ਲੈ ਕੇ ਆਈਂ।
ਆਹੋ, ਭਾਬੀ ਉਦਣ ਮੈਨੂੰ ਕਹਿ ਕੇ ਗਏ। ਭਾਬੀ ਕਹਿੰਦੇ ਜਦੋਂ ਵਿਮਲ ਆਊਗੀ ਨਾ ਤੇ ਨਾਲ ਤੇ ਤੁਸੀਂ ਆਉਣਾ ਹੀ ਆਉਣਾ ਵਾ। ਚੱਲ ਮੈਂ ਫਿਰ ਤਿਆਰ ਹੋ ਜਾ, ਆਪਾਂ ਇਕੱਠੇ ਜਾਂਦੇ ਦੋਵੇਂ।
ਪੁੱਤਰ, ਗੱਲ ਸੁਣ, ਕੀ ਪਤਾ ਤੈਨੂੰ ਉਹਨਾਂ ਦੀ ਫਿਟਿੰਗ ਆਵੇ ਜਾਂ ਨਾ ਆਵੇ, ਤੇ ਐਵੇਂ ਤੇਰੇ ਏਡੇ ਮਹਿੰਗੇ ਸੂਟ ਹੁੰਦੇ ਆ ਤੇ ਖਰਾਬ ਹੋਣਗੇ ਤੇ ਫਾਇਦਾ ਕੀ ਆ? ਇਹ ਤਾਂ ਨਾਲੇ ਉੱਥੇ ਤਾਂ ਰਹੀ ਆ ਪਹਿਲਾਂ ਪੇਕੇ, ਇਹਦੀ ਭਰਜਾਈ ਆ ਤੇ ਉਹਨੇ ਤੇਰੇ ਸੂਟ ਸੀ ਕੇ ਦੇਣੇ ਹੀ ਦੇਣੇ ਆ।
ਨਹੀਂ ਨਹੀਂ ਮੰਮੀ ਜੀ, ਬਹੁਤ ਸੋਹਣੇ ਸੂਟ ਸੀਂਦੇ ਆ। ਤੁਹਾਨੂੰ ਪਤਾ ਉਹਨਾਂ ਨੇ ਆਪ ਕਿੰਨੇ ਸੋਹਣੇ ਸੂਟ ਪਾਏ ਸੀ, ਬਹੁਤ ਸੋਹਣੀ ਫਿਟਿੰਗ ਸੀ। ਤੇ ਮੈਂ ਉਹਨਾਂ ਨੂੰ ਉਦਣ ਵੀ ਕਿਹਾ ਸੀ, ਮੈਂ ਕਿਹਾ ਭਾਬੀ ਮੇਰੇ ਵੀ ਸੂਟ ਸੀ ਦਿਆ ਕਰੋ, ਤੇ ਕਹਿੰਦੇ ਆ ਜੀਂ ਤੂੰ, ਕੋਈ ਗੱਲ ਨਹੀਂ।
ਮੰਮੀ ਜੀ, ਉਹ ਬਹੁਤ ਸੋਹਣੇ ਸੂਟ ਸੀਂਦੇ ਆ। ਸ਼ੰਮੀ ਦੇ ਵੀ ਉਹਨਾਂ ਨੇ ਬੜੇ ਵਧੀਆ ਸੀ ਦੇਣੇ ਆ। ਮੇਰੇ ਵੀ ਆ ਸਾਰੇ ਸੂਟ ਉਹਨਾਂ ਨੇ ਸੀਤੇ। ਸ਼ੰਮੀ, ਤੈਨੂੰ ਚੰਗੇ ਲੱਗਦੇ ਆ ਨਾ?
ਹਾਂ, ਨਾਲੇ ਦੀਦੀ ਮਿਲ ਗਿਲ ਆਵਾਂਗੇ, ਕੋਈ ਦੁੱਖ ਸੁੱਖ ਕਰਾਂਗੇ।
ਤੇ ਪੁੱਤ, ਇੰਜ ਕਰ ਫਿਰ, ਤੂੰ ਸੂਟ ਇਹਦੇ ਹੱਥ ਭੇਜ ਦੇ, ਤੂੰ ਕੀ ਕਰਨਾ ਈ ਜਾ ਕੇ?
ਨਹੀਂ ਨਹੀਂ ਮੰਮੀ ਜੀ, ਮੈਂ ਵੀ ਨਾਲ ਜਾਣਾ ਵਾ।
ਪੁੱਤ, ਫਿਰ ਮੈਂ ਕੱਲ ਕੱਲੀ ਰਵਾਂਗੀ, ਮੇਰਾ ਫਿਰ ਦਿਲ ਨਹੀਂ ਲੱਗਦਾ, ਖਾਸ ਕਰਕੇ ਤੇਰੇ ਤੋਂ ਬਗੈਰ, ਹੈਨਾ? ਤੂੰ ਰਹਿ ਪੈ, ਇਹਨੂੰ ਜਾਣ ਦੇ, ਜਾ ਨੀ ਤੂੰ ਚੱਲ ਜਾ, ਸ਼ੰਮੀ ਮੇਰੇ ਕੋਲ ਰਹੇਗੀ।
ਨਹੀਂ ਨਹੀਂ ਮੰਮੀ ਜੀ, ਮੈਂ ਵੀ ਜਾਣਾ ਵਾ। ਨਾਲੇ ਤੁਹਾਨੂੰ ਕੱਲਿਆਂ ਨੂੰ ਕੀ ਆ ਦੱਸੋ? ਸਿਆਣੇ ਬਿਆਣੇ ਤੁਸੀਂ ਹੈਗੇ ਜੇ, ਤੁਸੀਂ ਕਿਹੜੇ ਨਿਆਣੇ ਜੇ ਜਿਹੜੇ ਕੱਲੇ ਡਰ ਜਾਓਗੇ?
ਨਹੀਂ, ਡਰਨ ਦੀ ਗੱਲ ਨਹੀਂ, ਮੇਰਾ ਨਾ ਦਿਲ ਨਹੀਂ ਲੱਗਣਾ ਤੇਰੇ ਬਿਨਾਂ। ਉਹ ਵੇਖ, ਉਹਦੀ ਸ਼ਕਲ ਤੇ ਵੇਖ, ਤੈਨੂੰ ਖੜਨਾ ਹੀ ਨਹੀਂ ਚਾਹੁੰਦੀ, ਤੂੰ ਐਵੇਂ ਨਾਲ ਜਾਣਾ ਚਾਹੁੰਦੀ ਆ।
ਲੈ ਮੰਮੀ ਜੀ, ਮੈਂ ਕਿਉਂ ਨਹੀਂ ਖੜਨਾ ਚਾਹੁੰਦੀ? ਚੱਲ ਸ਼ੰਮੀ, ਤੂੰ ਛੇਤੀ ਛੇਤੀ ਤਿਆਰ ਹੋ, ਆਪਾਂ ਚੱਲੀਏ।
ਉਹਨਾਂ ਨੇ ਕਿਉਂ ਨਹੀਂ ਖੜਨਾ ਮੰਮੀ? ਉਹ ਤੇ ਮੈਨੂੰ ਕੱਲ ਪਰਸੋਂ ਦੇ ਆਖਣ ਡਏ ਆ ਵੀ ਤੂੰ ਵੀ ਨਾਲ ਚੱਲੀਂ। ਖੜਨਾ ਨਹੀਂ ਉਹਨਾਂ ਨੇ। ਕੀ ਹੋਇਆ ਮੰਮੀ? ਬਾਂਹ ਘੁਮਾ ਕੇ ਮਾਰੀ ਜੇ।
ਨਹੀਂ, ਉਹ ਕਿਸੇ ਵੇਲੇ ਤੈਨੂੰ ਪਤਾ ਸਿਆਲਾਂ ਵਿੱਚ ਕਰੰਟ ਜਿਹਾ ਪੈਂਦਾ ਨਾ, ਤੇ ਉਹ ਪਤਾ ਨਹੀਂ ਮੈਨੂੰ ਹੋਰ ਤਰ੍ਹਾਂ ਮੇਰੇ ਹੱਥ ਨੂੰ ਹੋਇਆ, ਤਦ ਕਰਕੇ ਅਚਾਨਕ ਇਸ ਤਰ੍ਹਾਂ ਥੋੜਾ ਪੁੱਤ ਨਾ।
ਮੰਮੀ, ਹੁਣ ਤੇ ਮੌਸਮ ਠੀਕ ਹੋਣ ਡਿਆ, ਹੁਣ ਵੀ ਕਰੰਟ ਪੈਣ ਡਿਆ।
ਵੇਖ ਲੈ ਪੁੱਤ, ਤੂੰ ਨਾ ਜਾ, ਰਹਿ ਪੈ ਇੱਥੇ।
ਮੰਮੀ, ਤੁਸੀਂ ਮੈਨੂੰ ਕੀ ਕਹਿਣਾ ਵਾ ਦੱਸ? ਜਾਣ ਦੋ ਹਾਂ ਘੜੀ, ਮੈਂ ਵੀ ਫਿਰ ਤੁਰ ਆਉਂਗੀ।
ਇੰਜ ਕਰ, ਫਿਰ ਤੂੰ ਰਹਿ ਪੈ।
ਨਹੀਂ ਮੰਮੀ ਜੀ, ਮੈਂ ਤੇ ਜਾਣਾ ਹੀ ਜਾਣਾ ਵਾ ਨਾ, ਸ਼ੰਮੀ ਨੂੰ ਵੀ ਨਾਲ ਲੈ ਕੇ ਜਾਣਾ ਵਾ।
ਜਦੋਂ ਅਮਨ ਨੇ ਆਉਣਾ, ਮੈਂ ਪਹਿਲੇ ਘਰ ਆ ਜਾਣਾ ਵਾ।
ਰੋਟੀ ਪਾਣੀ ਮੰਮੀ ਜੀ ਬਣਿਆ ਵਾ ਸਾਰਾ, ਬਸ ਤੁਸੀਂ ਖਾਓ ਆਰਾਮ ਨਾਲ।
ਦੀਦੀ, ਮੈਂ ਫਿਰ ਥੋੜਾ ਜਿਹਾ ਤਿਆਰ ਤੁਰ ਹੋ ਜਾਂ।
ਹਾਂ, ਕੱਪੜੇ ਠੀਕ ਆ, ਉਹ ਨਾ ਚੇਂਜ ਕਰੀਂ।
ਸੂਟ ਇਹੋ ਰਹਿਣ ਦਿੰਦੀ।
ਹਾਂ, ਤੇ ਮੈਂ ਵੀ ਬਸ।
ਗੱਡੀ ਵਾਲਾ ਆਇਆ, ਨਾਲੇ ਕੂੜਾ ਫੜਾ ਦਾਂ ਬਾਹਰ।
ਦੱਸ, ਮੈਨੂੰ ਤੇ ਦੋਵੇਂ ਜਾਣੀਆਂ ਕੁਝ ਸਮਝਦੀਆਂ ਹੀ ਨਹੀਂ ਹੈਗੀਆਂ। ਆਹ ਕੀ ਆ? ਉਹ ਕਹਿੰਦੀ ਮੈਂ ਜਾਣਾ ਹੀ ਜਾਣਾ ਹੈ, ਤੇ ਇਹ ਕਹਿੰਦੀ ਆ ਮੈਂ ਲੈ ਕੇ ਜਾਣਾ ਹੀ ਜਾਣਾ। ਇਹਨਾਂ ਦੀ ਜੋੜੀ।
ਕੀ ਹੋਇਆ ਮੰਮੀ ਜੀ?
ਮੇਰੀ ਗੱਲ ਸੁਣਨੀ, ਤੈਨੂੰ ਮੈਂ ਉਦੋਂ ਵੀ ਸਮਝਾਇਆ ਸੀ ਨਾ ਕਿ ਹਰ ਜਗ੍ਹਾ ਤੇ ਇਹਨੂੰ ਚੌਧਰੀ ਨਾ ਬਣਾਇਆ ਕਰ, ਤੂੰ ਫੇਰ ਨਹੀਂ ਟਲਦੀ ਹੈਗੀ। ਤੈਨੂੰ ਕੋਈ ਸਮਝ ਨਹੀਂ ਲੱਗਦੀ ਹੈਗੀ ਕਿ ਮੈਂ ਕੀ ਕਰਨੀ ਆ, ਕਿ ਤੈਨੂੰ ਮੇਰਾ ਡਰ ਮੁੱਕ ਗਿਆ?
ਮੰਮੀ ਜੀ, ਸਮਝ ਤੇ ਤੁਹਾਨੂੰ ਨਹੀਂ ਲੱਗਦੀ। ਅਸੀਂ ਕੀ ਕਰਨ ਲੱਗੇ ਆ? ਸੂਟ ਹੀ ਸਟਿਚ ਕਰਨ ਚੱਲੇ ਆ ਦੇਣ, ਹੋਰ ਅਸੀਂ ਕੀ ਕਰਨ ਲੱਗੇ ਆ?
ਤੇ ਮੇਰੀ ਗੱਲ ਸੁਣ, ਬਾਹਰ ਦੁਕਾਨਾਂ ਘੱਟ ਆ? ਤੂੰ ਆਪਣੇ ਪੇਕਿਓਂ ਜ਼ਰੂਰੀ ਸਵਾਉਣਾ ਈ ਸੂਟ?
ਮੈਨੂੰ ਮੰਮੀ ਜੀ ਉਹੀ ਫਿਟਿੰਗ ਵਧੀਆ ਆਉਂਦੀ ਆ। ਕੁਆਰੇ ਹੁੰਦੇ ਤੋਂ ਭਾਬੀ ਜੀ ਮੇਰੇ ਸੂਟ ਸੀਂਦੇ ਆ।
ਹਾਏ ਹਾਏ, ਆਪਣੇ ਅੱਗ ਲਾ, ਉਹਨਾਂ ਨੂੰ ਸਵਾ, ਪਰ ਇਹਨੂੰ ਤਾਂ ਨਾ ਸਿਰੇ ਚੜਾਈ ਜਾ। ਤੇ ਤੇਰੀ ਨਾ ਜ਼ਬਾਨ ਕੁਝ ਜ਼ਿਆਦਾ ਹੀ ਚੱਲਣ ਲੱਗ ਪਈ ਅੱਜ ਕੱਲ ਉਹਦੇ ਵੱਲ ਵੇਖ ਕੇ। ਹਜੇ ਵੀ ਜਾਣਾ ਇਹਨੂੰ ਲੈ ਕੇ?
ਹਾਂਜੀ ਮੰਮੀ ਜੀ, ਉਹ ਬਸ ਚੱਲੀ ਆ, ਸਿਰ ਵਾਹੁਣ ਲੱਗੀ ਆ, ਅਸੀਂ ਚੱਲੇ ਆ।
ਲੈ, ਇਹਦੇ ਵੀ ਪਰ ਨਿਕਲ ਆਏ ਆ। ਗਾਂਹ ਦਫਾ ਹੋ, ਮਰ ਪਰਾਂ ਜਾ ਕੇ।
ਸ਼ੰਮੀ।
ਦੀਦੀ, ਤੁਸੀਂ ਪਾਏ ਨਹੀਂ ਕੱਪੜੇ? ਹੈਂ?
ਸ਼ੰਮੀ, ਤੈਨੂੰ ਅੱਜ ਪਤਾ, ਮੰਮੀ ਸਾਹਮਣੇ ਨਹੀਂ ਤੇ ਮੈਂ ਨਾ ਡਰ ਕੇ ਮੰਮੀ ਦੀ ਸ਼ਕਲ ਵੇਖ ਕੇ ਕੰਬਣਾ ਸ਼ੁਰੂ ਹੋ ਜਾਂਦੀ ਹੁੰਦੀ ਸੀ। ਮੇਰੀ ਗੱਲ ਹੀ ਨਹੀਂ ਸੀ ਕੋਈ ਮੈਨੂੰ ਆਉਂਦੀ ਹੁੰਦੀ। ਤੇ ਅੱਜ ਮੈਂ ਕਹਿ ਤਾ ਕਿ ਨਹੀਂ, ਅਸੀਂ ਚੱਲੀਆਂ ਵਾਂ। ਸ਼ੰਮੀ ਨੇ ਵੀ ਉੱਥੇ ਹੀ ਜਾਣਾ ਵਾ ਸਟਿਚ ਕਰਾਉਣ।
ਵੇਖਿਆ ਦੀਦੀ, ਤੁਹਾਡੇ 'ਚ ਹਿੰਮਤ ਆਉਂਦੀ ਜਾਂਦੀ ਨਾ ਹੁਣ।
ਤੇਰੇ ਕਰਕੇ ਹੀ ਆਉਂਦੀ ਜਾਣ ਡਈ ਆ।
ਪਰ ਮੈਂ ਨਹੀਂ ਚਾਹੁੰਦੀ ਮੇਰੇ ਕਰਕੇ ਹਿੰਮਤ ਆਵੇ। ਮੈਂ ਚਾਹੁੰਦੀ ਆ ਤੁਹਾਡੇ 'ਚ ਖੁਦ ਹਿੰਮਤ ਆਵੇ ਹਰ ਚੀਜ਼ ਦਾ ਮੁਕਾਬਲਾ ਕਰਨ ਦਾ।
ਜਿਹੜਾ ਗਲਤ ਆ, ਉਹਨੂੰ ਗਲਤ ਕਿਹਾ ਜਾਵੇ, ਜਿਹੜਾ ਠੀਕ ਆ, ਉਹਨੂੰ ਹਿੱਕ ਤਾਣ ਕੇ ਠੀਕ ਕਿਹਾ ਜਾਵੇ। ਆਪਾਂ ਕਿਉਂ ਡਰਨਾ ਦੱਸੋ? ਮੰਮੀ ਜੀ ਕਿਤੇ ਗੱਡੇ ਤੇ ਲੱਦੇ ਆ? ਦੱਸ, ਹੈਂ? ਗਲਤ ਕਰਨਗੇ ਤੇ ਗਲਤ ਕਵਾਂਗੇ।
ਕੋਈ ਗੱਲ ਨਹੀਂ ਸ਼ੰਮੀ, ਇੰਨਾ ਕੁ ਹੁਣ ਹੋਇਆ ਵਾ ਨਾ, ਹੋਰ ਫਰਕ ਪੈ ਜਾਊਗਾ ਮੇਰਾ ਹੌਲੀ ਹੌਲੀ।
ਕਿੰਨਾ ਜ਼ੋਰ ਲਾਇਆ ਨਾ ਉਹਨਾਂ ਨੇ ਕਿ ਸ਼ੰਮੀ ਨਾ ਹੀ ਨਾਲ ਜਾਵੇ। ਮੈਂ ਨਹੀਂ ਮੰਨੀ, ਮੈਂ ਨਹੀਂ ਟਸ ਤੋਂ ਮਸ ਹੋਈ।
ਉਹਨਾਂ ਨੂੰ ਇਹ ਵੀ ਇਕੱਠੀਆਂ ਨਾ ਜਾਣ, ਇੱਕ ਜਣੀ ਇੱਥੇ ਹੀ ਰਵੇ।
ਕਿਤੇ ਨਾ ਕਿਤੇ ਉਹ ਨਹੀਂ ਚਾਹੁੰਦੇ ਕਿ ਮੈਂ ਤੇਰੇ ਪੇਕੇ ਜਾਵਾਂ ਤੇ ਅਸੀਂ ਰਲ ਕੇ ਰਹੀਏ ਤੇ ਖੁਸ਼ ਰਹੀਏ। ਉਹਨਾਂ ਨੂੰ ਪਤਾ ਵਾ ਤੇਰੀ ਭਰਜਾਈ ਤੇ ਤੇਰੀ ਮਾਂ ਨੇ ਮੇਰੇ ਨਾਲ ਕੋਈ ਗੱਲ ਕਰਤੀ ਤੇ ਪੈ ਸਿਆਪਾ ਜਾਣਾ ਵਾ। ਸਮਝ ਨਾ ਗੱਲ ਨੂੰ, ਚੋਰ ਨੂੰ ਆਪਣਾ ਹੀ ਪਾਲਾ ਵਾ।
ਇੰਨਾ ਨਹੀਂ ਪਤਾ ਕਿ ਤੈਨੂੰ ਸਾਰਾ ਕੁਝ ਪਹਿਲਾਂ ਹੀ ਪਤਾ ਵਾ।
ਹਾਂ।
ਉਹਨਾਂ ਨੇ ਕੀ ਦੱਸਣਾ ਵਾ?
ਇਹ ਲੱਗੂਗਾ ਪਤਾ ਹੌਲੀ ਹੌਲੀ। ਵੇਖੀ ਜਾ ਤੂੰ, ਬਣਦਾ ਕੀ ਆ।
ਚੱਲ ਫਿਰ ਚੱਲੀਏ।
ਬਸ ਆ, ਮੈਂ ਤਿਆਰ ਹੀ ਹਾਂ।
ਭਾਬੀ ਜੀ, ਮੰਮੀ ਜੀ, ਕਿੱਥੇ ਹੋ?
ਆਹ ਮੈਨੂੰ ਲੱਗਦਾ ਗੁਰਪ੍ਰੀਤ ਆ ਗਈ। ਗੁਰਪ੍ਰੀਤ!
ਕੀ ਹੋਇਆ ਗੁਰਪ੍ਰੀਤ?
ਕੀ ਹੋ ਗਿਆ ਵਾ?
ਗੁਰਪ੍ਰੀਤ, ਕੀ ਹੋਇਆ ਵਾ?
ਲੜ ਕੇ ਆਈ ਆ?
ਮੰਮੀ ਜੀ ਕਿੱਥੇ ਆ?
ਇੱਥੇ ਨੇ ਮੰਮੀ ਜੀ। ਹੋਇਆ ਕੀ ਆ? ਕੁਝ ਦੱਸੇਂਗੀ? ਦੀਦੀ, ਇਹਨੂੰ ਬਿਠਾਓ।
ਬਹਿ ਗੁਰਪ੍ਰੀਤ ਇੱਥੇ।
ਮੰਮੀ ਜੀ ਨੂੰ ਬੁਲਾਓ।
ਮੰਮੀ ਜੀ ਵੀ ਆ ਜਾਂਦੇ ਆ, ਇੱਥੇ ਹੀ ਆ। ਗੱਲ ਤੇ ਦੱਸ, ਗੱਲ ਕੀ ਹੋਈ ਆ? ਭਾਜੀ ਨਾਲ ਲੜ ਕੇ ਆਈ ਆ? ਹੈਂ?
ਇੱਧਰ ਹੋਇਓ, ਮੈਨੂੰ
ਵੇਖ, ਮੈਂ ਪਾਣੀ ਲੈ ਕੇ ਆਈ।
ਵੇਖਿਓ ਦੀਦੀ ਫੋਨ। ਗੁਰਪ੍ਰੀਤ, ਚੁੱਪ ਕਰ ਜਾ। ਹੋਇਆ ਕੀ ਅਸਲ 'ਚ? ਮੰਮੀ ਜੀ!
ਬੇਟਾ, ਕੀ ਕਹਿਣਾ ਈ? ਮੈਂ ਇੱਥੇ ਬੈਠੀ, ਇੱਧਰ ਹੀ ਆ ਜਾ।
ਚਲ ਆ ਮੰਮੀ ਕੋਲ। ਉੱਠ ਤਾਂ, ਕੀ ਹੋਇਆ?
ਆ ਜਾ ਇੱਧਰ।
ਮੰਮੀ ਜੀ, ਗੁਰਪ੍ਰੀਤ ਆਈ ਆ।
ਗੁਰਪ੍ਰੀਤ ਆਈ ਹੈ?
ਹਾਂਜੀ।
ਆ ਜਾ, ਗੁਰਪ੍ਰੀਤ ਆਈ ਹੈ?
ਮੰਮੀ, ਪਤਾ ਨਹੀਂ ਰੋਈ ਜਾਣ ਡਈ ਹੈ ਜਦੋਂ ਦੀ ਆਈ ਹੈ।
ਕੀ ਹੋਇਆ ਮੇਰੀ ਧੀ ਨੂੰ? ਕੀ ਹੋਇਆ ਇਹਨੂੰ?
ਪਤਾ ਨਹੀਂ ਮੰਮੀ ਜੀ, ਮੈਂ ਤੇ ਖੁਦ ਪੁੱਛਣ ਡਈ ਹੋਇਆ ਕੀ ਆ।
ਤੂੰ ਚੁੱਪ ਕਰ ਨੀ ਸ਼ੰਮੀ, ਤੈਨੂੰ ਮੈਂ ਕਿਹਾ ਵਿੱਚ ਬੋਲਣ ਨੂੰ ਵੀ ਬੋਲੀ ਜਾਣ ਡਈ ਆ।
ਮੰਮੀ ਜੀ।
ਤੂੰ ਬਹੁਤੀ ਪ੍ਰਧਾਨ ਬਣੀ ਫਿਰਦੀ ਆ, ਬਸ ਕਰ ਜਾ ਹੁਣ। ਗੁਰਪ੍ਰੀਤ, ਪਹਿਲਾਂ ਰੋਣਾ ਧੋਣਾ ਚੁੱਪ ਕਰ, ਮੰਮੀ ਮੰਮੀ ਕਰੀ ਜਾਣ ਡਈ ਆ, ਛੋਟੀ ਆ ਤੂੰ?
ਮੰਮੀ ਜੀ, ਮੈਂ ਕੀ ਗਲਤ ਕਹਿਤਾ? ਤੁਸੀਂ ਤੇ ਮੈਨੂੰ ਐਂ ਬੋਲਣ ਡਏ ਹੋ, ਅੱਜ ਤੱਕ ਤੁਸੀਂ ਮੈਨੂੰ ਉੱਚੀ ਆਵਾਜ਼ 'ਚ ਨਹੀਂ ਬੋਲੇ। ਮੰਮੀ, ਕੀ ਹੋ ਗਿਆ?
ਨਹੀਂ, ਤੂੰ ਕਾਹਦਾ ਕਹਿਣ ਡਈ ਆ ਕਿ ਹਿੱਸਾ ਬਣਦਾ ਇਹਦਾ? ਕਾਹਦਾ ਹਿੱਸਾ ਬਣਦਾ? ਉਹਨੂੰ ਲਿਆ ਖਾਂ ਜਰਾ ਕੁ, ਵੇਖੀਂ ਮੈਂ ਥਾਣੇ ਦੀ ਰਿਪੋਰਟ ਲਿਖਾਂਦੀ ਕਿ ਵਿੱਚ ਹਿੱਸਾ ਮੰਗਦਾ। ਉਹ ਕੌਣ ਹੁੰਦਾ ਹਿੱਸਾ? ਉਹਦੇ ਪਿਓ ਨੇ ਇੱਥੇ ਘਰ 'ਚ ਇੱਕ ਪੰਜਾ ਲਾਇਆ?
ਚੱਲ ਤੁਰ ਚੱਲੀਏ, ਤੇਰੇ ਸਹੁਰੇ ਜਾਨੀ ਆ ਤੇ ਨਾਲ ਖੜਦੀ ਗੱਡੀ ਭਰ ਕੇ ਪੁਲਿਸ ਦੀ।
ਹਾਂ ਮੰਮੀ, ਤੁਸੀਂ ਬਿਲਕੁਲ ਠੀਕ ਕਹਿੰਦੇ ਪਏ ਹੋ। ਆਪਾਂ ਨਾ ਇਹਨੂੰ ਕੁਛ ਨਹੀਂ ਦੇਣਾ। ਇਹਦਾ ਕਿੰਨਾ ਹੌਸਲਾ ਵੱਧ ਗਿਆ। ਪਹਿਲੇ ਇਹਨੇ ਮੇਰੇ ਕੋਲ ਮੋਟਰਸਾਈਕਲ ਮੰਗਿਆ, ਉਹ ਨਹੀਂ ਹੋਇਆ, ਮਨਾ ਕਰਤਾ ਤੁਸੀਂ ਮੈਨੂੰ, ਤੇ ਹੁਣ ਇਹਨੇ ਮੈਨੂੰ ਹੀ ਘਰੋਂ ਬਾਹਰ ਕੱਢਤਾ। ਕਹਿੰਦਾ ਹਿੱਸਾ ਲੈ ਕੇ ਆਏਂਗੀ ਨਾ, ਹਿੱਸਾ ਲੈ ਕੇ ਆਏਂਗੀ ਨਾ, ਫੇਰ ਘਰ ਵੜੀਂ।
ਸ਼ਾਮਾਂ ਤੱਕ ਤੈਨੂੰ ਘਰ ਵਾੜ ਕੇ ਆਉਂਗੀ। ਦੇਨੀ, ਮੋਟਰਸਾਈਕਲ ਮੰਗਣ ਡਿਆ ਨਾ, ਇਹਨੂੰ ਜਹਾਜ਼ ਲੈ ਕੇ ਦੇਨੀ ਆ।
ਤੇ ਹੁਣ ਕਹਿੰਦਾ ਘਰ ਨਾ ਵੜੀਂ ਓਨੀ ਦੇਰ।
ਚੁੱਪ ਕਰ, ਚੁੱਪ ਕਰ, ਰੋਣਾ ਨਹੀਂ ਓ, ਰੋਣਾ ਨਹੀਂ, ਚੁੱਪ ਕਰ ਜਾ।
ਪੁਲਿਸ ਦੀ ਗੱਡੀ ਤੁਸੀਂ ਲੈ ਕੇ ਜਾਓ, ਇਹਨੂੰ ਸਬਕ ਸਿਖਾਓ ਮੰਮੀ।
ਕੋਈ ਨਹੀਂ, ਚੁੱਪ ਕਰ ਜਾ, ਚੁੱਪ ਕਰ ਜਾ, ਰੋਣਾ ਨਹੀਂ। ਇਹਨੂੰ ਹਿੱਸਾ ਦਵਾਂ, ਵੱਡਾ ਆ। ਇਹਦੇ ਪਿਓ ਨੇ ਇੱਥੇ ਦਿਹਾੜੀਆਂ ਲਾ ਕੇ ਇੱਟ ਲਾਈ ਹੈ ਨਾ, ਜਿਹੜਾ ਇਹਨੂੰ ਹਿੱਸਾ ਦੇ ਕੇ ਆਵਾਂ। ਅਖੇ ਹਿੱਸਾ ਦੋ, ਜੰਮ ਪਿਆ ਨਵਾਂ ਹਿੱਸਾ ਲੈਣ ਵਾਲਾ।
ਮੰਮੀ ਜੀ, ਮੇਰੇ ਹਿਸਾਬ ਨਾਲ ਏਡੀ ਕੋਈ ਵੱਡੀ ਗੱਲ ਨਹੀਂ ਆ ਜਿੰਨੀ ਤੁਸੀਂ ਵੱਡੀ ਬਣਾਉਣ ਡੇ ਜੇ। ਹਿੱਸਾ ਹੀ ਮੰਗਣ ਡੇ ਆ, ਕੀ ਹੋ ਗਿਆ? ਸਭ ਕਾਸੇ ਦੇ ਮਾਲਕ ਹੋ, ਉਹਦਾ ਵੀ ਓਨਾ ਹੀ ਹਿੱਸਾ ਵਾ, ਦਓ ਉਹਨੂੰ ਹਿੱਸਾ।
ਤੈਨੂੰ ਇੱਕ ਵਾਰੀ ਗੱਲ ਦਾ ਪਤਾ ਨਹੀਂ ਲੱਗਦਾ? ਤੈਨੂੰ ਜਦੋਂ ਮੈਂ ਪਹਿਲਾਂ ਕਿਹਾ ਹੈ ਕਿ ਤੂੰ ਨਹੀਂ ਵਿੱਚ ਬੋਲਣਾ, ਤੇ ਤੂੰ ਕਿਉਂ ਬੋਲਣ ਡਈ ਵਿੱਚ? ਤੇਰਾ ਕੀ ਮਤਲਬ ਹੁੰਦਾ ਸਾਡੇ ਘਰ 'ਚ ਦਖਲਅੰਦਾਜ਼ੀ ਲੈਣ ਦਾ? ਨਾਲੇ ਮੇਰੀ ਗੱਲ ਸੁਣ, ਜਵਾਈ ਦਾ ਕਾਹਦਾ ਹਿੱਸਾ ਬਣਦਾ? ਉਹਨੂੰ ਕਾਹਦਾ ਹਿੱਸਾ ਦੇਵਾਂ? ਉਹਨੇ ਇੱਥੇ ਇੱਟ ਲਾਈ ਆ?
ਅੱਛਾ ਮੰਮੀ ਜੀ।
ਕਿ ਰੇਤ ਬਜਰੀ ਟਰਾਲੀ ਸਟਵਾਈ ਆ? ਕਿਹੜੀ ਟਰਾਲੀ ਸਟਵਾਈ ਤੇ ਉਹਦਾ ਹਿੱਸਾ ਦੇਵਾਂ ਮੈਂ ਉਹਨੂੰ?
ਅਮਨ ਨੂੰ ਕਿਹੜੀ ਚੀਜ਼ ਨਹੀਂ ਦਿੱਤੀ ਮੇਰੀ ਮਾਂ ਨੇ? ਸਾਰਾ ਕੁਝ ਦਿੱਤਾ ਵਾ। ਤੇ ਰਾਜੂ ਭਾਜੀ ਨੇ ਵਿਮਲ ਦੀਦੀ ਨੂੰ ਕੀ ਕਿਹਾ ਸੀ? ਕਿ ਜਾ ਕੇ ਉੱਥੇ ਹਿੱਸਾ ਮੰਗ। ਉਹ ਤੇ ਦੀਦੀ ਸਿਆਣੀ ਪਈ ਜਿਹੜੀ ਸਾਈਨ ਕਰ ਆਈ ਹੈ।
ਓ ਸ਼ਦੈਣੇ ਜੀਏ, ਤੈਨੂੰ ਗੱਲ ਸਮਝ ਨਹੀਂ ਆਈ। ਮੇਰੇ ਕਹਿਣ ਦਾ ਮਤਲਬ ਇਹ ਹੈਗਾ ਏ ਕਿ ਜੇ ਕੋਈ ਆਪਣੀ ਖੁਸ਼ੀ ਨਾਲ ਦਵੇ ਤੇ ਲੈ ਲੈਣਾ ਚਾਹੀਦਾ। ਤੇ ਪੁੱਤ, ਤੈਨੂੰ ਪਤਾ ਸਾਡੇ ਕੋਲ ਤਾਂ ਜਿੰਨਾ ਕੁ ਹੈਗਾ, ਤੇ ਜੇ ਆਪਾਂ ਉਹਨੂੰ ਹੀ ਹਿੱਸਾ ਦੇ ਦਿੱਤਾ ਤੇ ਤੁਹਾਨੂੰ ਮੈਂ ਟੰਮਣੇ ਦਾ ਥੋੜਾ ਬਹਾਣਾ ਹੈਗਾ।
ਮੰਮੀ, ਜੇ ਤੁਸੀਂ ਲੈ ਸਕਦੇ ਹੋ ਉਧਰੋਂ ਤੇ ਤੁਸੀਂ ਦੇ ਵੀ ਸਕਦੇ ਹੋ।
ਤੁਹਾਨੂੰ ਮੈਂ ਘਰ 'ਚ ਹੀ ਬਹਾਣਾ ਨਾ ਪੁੱਤ। ਤੇ ਪੁੱਤਰ, ਦੇਣ ਵਾਸਤੇ ਹੋਣਾ ਵੀ ਚਾਹੀਦਾ ਨਾ ਕੋਲ। ਤੇ ਇੰਜ ਕਰ ਫਿਰ ਤੂੰ, ਜੇ ਤੈਨੂੰ ਲੱਗਦਾ ਹੈ ਤੇ ਫਿਰ ਤੂੰ ਹੀ ਹਿੱਸਾ ਦੇ ਦੇ ਇਹਨੂੰ ਆਪਣੇ ਪੇਕਿਆਂ 'ਚ।
ਮੇਰੇ ਪੇਕਿਆਂ ਚੋਂ ਕਾਹਦਾ ਹਿੱਸਾ ਬਣਦਾ ਮੰਮੀ ਜੀ?
ਤੇ ਫਿਰ ਤੂੰ ਕਾਹਦਾ ਕਹਿਣ ਡਈ ਆ?
ਮੈਂ ਇੱਥੋਂ ਕਹਿਣ ਡਈ ਆ, ਤੁਸੀਂ ਵੀ ਤੇ ਵਿਮਲ ਦੀਦੀ ਨੂੰ ਉੱਥੋਂ ਹਿੱਸਾ ਮੰਗਣ ਨੂੰ ਕਿਹਾ ਸੀ।
ਵਿਮਲ ਦੇ ਪੇਕਿਆਂ ਨੇ ਆਪਣੇ ਆਪ ਦਿੱਤਾ ਹੈ, ਮੈਂ ਨਹੀਂ ਸੀ ਉਹਨੂੰ ਕਿਹਾ ਕਿ ਹਿੱਸਾ ਲੈ ਕੇ ਆ ਪੇਕਿਓਂ।
ਅੱਛਾ, ਆਪਣੇ ਆਪ ਆਂਦੇ ਹੀ ਹਿੱਸਾ ਲੈ ਲਓ। ਇਹ ਤੁਸੀਂ ਵੀ ਚੰਗੀ ਤਰ੍ਹਾਂ ਜਾਣਦੇ ਹੋ ਮੈਂ ਕੀ ਕਹਿਣਾ ਚਾਹੁੰਦੀ ਹਾਂ।
ਤੁਸੀਂ ਤਾਂ ਦਰਾਣੀ ਜਠਾਣੀ ਬਹਿ ਕੇ ਲੱਗਦਾ ਇਹੋ ਗੱਲਾਂ ਕਰਦੀਆਂ ਰਹਿੰਦੀਆਂ ਜੇ ਕਿ ਕਿਹਦਾ ਹਿੱਸਾ ਕਿਹਨੂੰ ਮਿਲਿਆ ਤੇ ਕਿਹਦਾ ਹਿੱਸਾ ਕਿਹਨੂੰ ਦੇਣਾ।
ਮੰਮੀ ਜੀ, ਉਹਨੇ ਵਿਚਾਰੀ ਨੇ ਮੈਨੂੰ ਕੁਝ ਨਹੀਂ ਦੱਸਿਆ, ਮੈਂ ਸੁਣ ਲਿਆ ਸੀ ਉਦੋਂ।
ਤੇ ਤੂੰ ਫਿਰ ਕਾਹਦਾ ਉਹਦਾ ਵਕੀਲ ਬਣਨ ਡਈ ਆ? ਗੁਰਪ੍ਰੀਤ, ਉੱਠੀਂ ਹਾਂ ਜਰਾ ਕੁ।
ਚੱਲ ਕਰ ਗੱਲ ਹੁਣ, ਕਿਹੜੇ ਹਿੱਸੇ ਦੀ ਗੱਲ ਕਰਨ ਡਈ ਆਂ?
ਉਹੀ ਹਿੱਸਾ ਜੋ ਤੁਸੀਂ ਵਿਮਲ ਦੀਦੀ ਨੂੰ ਉਧਰੋਂ ਮੰਗਣ ਨੂੰ ਕਿਹਾ ਸੀ, ਤੇ ਇਹੋ ਹਿੱਸਾ ਜੋ ਗੁਰਪ੍ਰੀਤ ਇਧਰੋਂ ਲੈਣਾ ਚਾਹੁੰਦੀ ਆ। ਦਓ ਉਹਨੂੰ ਹੁਣ।
ਮੇਰੀ ਗੱਲ ਸੁਣ, ਵਿਮਲ ਦੇ ਪੇਕਿਆਂ ਨੇ ਆਪਣੀ ਖੁਸ਼ੀ ਨਾਲ ਉਹਨਾਂ ਦੇ ਨਾਲ ਪੈਲੀ ਕਹਿੰਦੇ ਸੀ ਲਾਣੀ ਆ। ਮੈਂ ਨਹੀਂ ਸੀ ਮੰਗਿਆ। ਉਹਨਾਂ ਨੇ ਜੇ ਹੁਣ ਨਹੀਂ ਦਿੱਤਾ ਤੇ ਮੈਂ ਗਈ ਉਹਨਾਂ ਦੇ ਘਰ? ਨਹੀਂ ਗਈ। ਇਹਦਾ ਘਰ ਵਾਲਾ ਆਪ ਹਿੱਸਾ ਮੰਗਣ ਡਿਆ।
ਤਾਂ ਹੀ ਨਾ, ਤਾਂ ਹੀ ਤੇ ਤੁਸੀਂ ਉਹਨਾਂ ਦੇ ਘਰ ਨਹੀਂ ਜਾਂਦੇ, ਕਿਉਂਕਿ ਉਹਨਾਂ ਨੇ ਹਿੱਸਾ ਨਹੀਂ ਦਿੱਤਾ ਵਿਮਲ ਦੀਦੀ ਨੂੰ, ਤੇ ਰਾਜੂ ਭਾਜੀ ਨੂੰ ਕੁਝ ਮਿਲਿਆ ਨਹੀਂ ਉਧਰੋਂ, ਤਾਂ ਨਹੀਂ ਜਾਂਦੇ।
ਤੂੰ ਨਾ ਬਹੁਤੀ ਚਲਾਕ ਨਾ ਬਣ, ਐਵੇਂ ਨਾ ਮੇਰਾ ਮੂੰਹ ਨਾ ਖਲਾ।
ਮੰਮੀ ਜੀ।
ਜੁਮਾ ਜੁਮਾ 2 ਦਿਨ ਹੋਏ ਤੈਨੂੰ ਇਸ ਘਰ 'ਚ ਆਈ ਨੂੰ, ਤੇ ਤੂੰ ਬੜਾ ਕੁਝ ਜਾਣ ਗਈ ਸਾਡੇ ਘਰ ਬਾਰੇ।
ਮੈਂ ਤੇ ਬੜੀ ਭੋਲੀ ਸੀ, ਪਰ ਇਸ ਘਰ ਚ ਆਣ ਕੇ ਤੁਸੀਂ ਮੈਨੂੰ ਵਾਹਵਾ ਹੀ ਚਲਾਕ ਕਰਤਾ।
ਭੋਲੀ ਤੇ ਉਹ ਵੀ ਤੂੰ। ਇਹ ਮੇਰੀ ਗੱਲ ਸੁਣ ਲਾ, ਜਿੰਨੀ ਤੂੰ ਚਲਾਕੀ ਕਰਨੀ ਕਰ ਲਾ, ਇੱਧਰ ਵੀ ਜਸਵੀਰ ਕੌਰ ਆ, ਵੇਖ ਲੈਨੇ ਆ ਤੂੰ ਹਿੱਸਾ ਗੁਰਪ੍ਰੀਤ ਨੂੰ ਕਿਸ ਤਰ੍ਹਾਂ ਇੱਥੋਂ ਦਵਾਨੀ ਆ। ਮੈਂ ਵੀ ਇੱਥੇ ਤੇ ਤੂੰ ਵੀ ਇੱਥੇ।
ਤੇ ਮੈਂ ਵੀ ਵੇਖਦੀ ਆਂ, ਤੁਸੀਂ ਕਿੱਦਾਂ ਹਿੱਸਾ ਵਿਮਲ ਦੀਦੀ ਨੂੰ ਕਹਿੰਦੇ ਜੀ ਵੀ ਉਧਰੋਂ ਲੈ ਕੇ ਆ। ਮੈਂ ਵੀ ਇੱਥੇ ਤੇ ਤੁਸੀਂ ਵੀ ਇੱਥੇ।
ਕੋਈ ਗੱਲ ਨਹੀਂ, ਵੇਖ ਲੈਨੇ। ਰਹੀ ਗੱਲ ਜਿਹੜਾ ਤੁਸੀਂ ਅਮਨ ਨੂੰ ਸਮਾਨ ਦਿੱਤਾ, ਮੈਂ ਤਾਂ ਨਹੀਂ ਸੀ ਮੰਗਿਆ, ਤੁਸੀਂ ਆਪਣੀ ਖੁਸ਼ੀ ਨਾਲ ਦਿੱਤਾ। ਜੇ ਕੋਈ ਸਬੂਤ ਹੈਗਾ ਤੇ ਦੇ ਦੇ, ਨਹੀਂ ਹੈਗਾ ਤੇ ਆਪਣੀ ਚਲਾਕੀ ਆਪਣੇ ਕੋਲ ਹੀ ਰੱਖ।
ਤੇ ਤੁਸੀਂ ਵੀ ਖੁਸ਼ੀ ਨਾਲ ਹੀ ਦੇ ਦਿਓ ਨਾ ਉਹਨੂੰ। ਮੈਂ ਕਦੋਂ ਕਹਿਣ ਡਈ ਆਂ?
ਕਾਹਦੇ ਵਾਸਤੇ? ਆ ਵੇਖ ਲਾ, ਤੂੰ ਮੈਨੂੰ ਕਹਿਣ ਡਈ ਸੀ ਨਾ ਕਿ ਮੰਮੀ ਜੀ, ਵੱਡੀ ਤੇ ਬੜੀ ਭੋਲੀ ਭਾਲੀ ਆ, ਛੋਟੀ ਵੀ ਤੁਹਾਨੂੰ ਭੋਲੀ ਮਿਲ ਗਈ ਆ। ਆ ਵੇਖਿਆ ਈ? ਇਹ ਤਾਂ ਉਹ ਤੋਂ ਵੀ ਤਿੱਖੀ ਨਿਕਲੀ ਓ। ਤੇ ਅੱਜ ਹਿੱਸਿਆਂ ਦੀ ਗੱਲ ਕਰਨ ਲੱਗ ਪਈ ਆ। ਪਹਿਲਾਂ ਇਹ ਦਰਾਣੀ ਜਠਾਣੀ ਬਹਿ ਕੇ ਘਿਓ ਖਿਚੜੀ ਹੁੰਦੀ ਰਹੀਆਂ, ਤੇ ਅੱਜ ਵੇਖ ਲਾ, ਗੱਲਾਂ ਸੁਣ ਕੇ ਤੇ ਤੇਰੀ ਮਾਂ ਦੇ ਮੂੰਹ ਤੇ ਮਾਰਨ ਡਈ ਆ। ਤੇ ਤੂੰ ਵੀ ਫੋਨ ਕਰਕੇ ਛੋਟੀ ਭਾਬੀ, ਸ਼ੰਮੀ ਭਾਬੀ, ਸ਼ੰਮੀ ਭਾਬੀ। ਅੱਜ ਸ਼ੰਮੀ ਭਾਬੀ ਦੇ ਰੰਗ ਵੇਖ ਲਏ?
ਮੰਮੀ ਜੀ, ਮੈਨੂੰ ਨਹੀਂ ਲੱਗਦਾ ਮੈਂ ਕੁਝ ਗਲਤ ਕਿਹਾ ਤੁਹਾਨੂੰ। ਮੈਂ ਬਿਲਕੁਲ ਸਹੀ ਕਹਿਣ ਡਈ ਹਾਂ। ਜੇ ਤੁਸੀਂ ਲੈਣਾ ਜਾਣਦੇ ਹੋ ਨਾ, ਤੇ ਉਧਰ ਵੀ ਦਓ। ਅਕਸਰ ਤੁਹਾਡੀ ਧੀ ਆ, ਤੇ ਉਧਰ ਤੁਹਾਡਾ ਜਵਾਈ ਆ।
ਤੂੰ ਇਹਦੀ ਤੇ ਫਿਕਰ ਤਾਂ ਮਾਸਾ ਵੀ ਨਾ ਕਰ, ਤੂੰ ਬਸ ਆਪਣਾ ਆਪ ਸਾਂਭ।
ਜਵਾਈ ਆ, ਜਵਾਈ ਨੂੰ ਚੁੱਕ ਕੇ ਹਿੱਸਾ ਫੜਾ ਦੇਵਾਂ। ਕਾਹਦੇ ਵਾਸਤੇ? ਅੱਜ ਤੂੰ ਇੱਕ ਗੱਲ ਕਰਨੀ ਆ, ਕੱਲ ਤੂੰ ਦੂਜੀ ਗੱਲ ਕਹੇਂਗੀ। ਤੇਰੀ ਗੱਲ ਕਿਉਂ ਮੰਨਾਂ? ਵੇਖਦੇ ਆ ਕੌਣ ਤੇਰੀ ਗੱਲ ਮੰਨਦਾ ਹੈ।
ਕੋਈ ਗੱਲ ਨਹੀਂ ਮੰਮੀ ਜੀ, ਅਮਨ ਆਉਂਦੇ ਆ ਤੇ ਰਾਜੂ ਭਾਜੀ ਆਉਂਦੇ ਆ, ਮੈਂ ਗੱਲ ਕਰਾਂਗੀ। ਮੈਂ ਤੇ ਗੁਰਪ੍ਰੀਤ ਨੂੰ ਹਿੱਸਾ ਦਵਾ ਕੇ ਰਹਿਣਾ ਇੱਥੋਂ। ਕਿਉਂ ਗੁਰਪ੍ਰੀਤ? ਅਕਸਰ ਵਸਣਾ ਆ ਉਸ ਘਰ 'ਚ, ਫੇਰ ਹੀ ਗੱਲ ਬਣੂ ਨਾ।
ਤੇ ਤੂੰ ਕੀ ਸਮਝਦੀ ਆ, ਹਿੱਸੇ ਨਾਲ ਵਸ ਜਾਣਗੀਆਂ?
ਓਦਾਂ ਕਿੱਥੇ ਸੋਨੂ ਭਾਜੀ ਨੇ ਤੈਨੂੰ ਰੱਖਣਾ ਹੈ? ਉੱਥੇ ਹਿੱਸੇ ਜਾਣਗੇ, ਚੀਜ਼ਾਂ ਜਾਣਗੀਆਂ, ਤੇ ਫੇਰ ਹੀ ਤੇ ਤੇਰੀ ਕਦਰ ਹੋਣੀ ਆ। ਵੈਸੇ ਤੈਨੂੰ ਉੱਥੇ ਕਿੰਨੇ ਪੁੱਛਣਾ ਵਾ? ਵੈਸੇ ਤੇ ਕੁੜੀਆਂ ਨੂੰ ਕੋਈ ਪੁੱਛਦਾ ਹੀ ਨਹੀਂ। ਜੇ ਚੀਜ਼ਾਂ ਮਿਲਦੀਆਂ ਨੇ, ਹਿੱਸੇ ਮਿਲਦੇ ਨੇ, ਫੇਰ ਹੀ ਤੇ ਸਹੁਰੇ ਪੁੱਛਦੇ ਨੇ।
ਸ਼ੰਮੀ।
ਮੰਮੀ ਜੀ।
ਆਪਣੀ ਜ਼ਬਾਨ ਤੇ ਲਗਾਮ ਦੇ। ਇਹ ਬਿਨਾਂ ਹਿੱਸੇ ਤੋਂ ਤੈਨੂੰ ਵਸ ਕੇ ਵਿਖਾਊਗੀ। ਹਿੱਸੇ ਨਾਲ ਧੀਆਂ ਨਹੀਂ ਵਸਾਈਆਂ ਜਾਂਦੀਆਂ।
ਮੰਮੀ ਜੀ, ਕਿਸੇ ਭੁਲੇਖੇ 'ਚ ਨਾ ਰਿਹੋ। ਇਹ ਨਹੀਂ ਜੇ ਵਸਣੀ ਹਿੱਸੇ ਤੋਂ ਬਿਨਾਂ। ਦਓਗੇ ਨਾ ਤੇ ਤਾਂ ਹੀ ਗੱਲ ਬਣਨੀ ਜੇ। ਚੱਲ ਗੁਰਪ੍ਰੀਤ, ਰੋਣਾ ਰੂਣਾ ਬੰਦ ਕਰ, ਮੈਂ ਚਾਹ ਬਣਾ ਕੇ ਲਿਆਈ।
ਰਹਿਣ ਦੇ, ਜ਼ਰੂਰਤ ਨਹੀਂ ਤੈਨੂੰ ਚਾਹ ਬਣਾਉਣ ਦੀ। ਵਿਮਲ, ਵਿਮਲ, ਇਹ ਮੈਨੂੰ ਪਤਾ ਹੈ, ਸਾਰੀ ਗੱਲ ਨਾ ਵਿਮਲ ਨੇ ਦੱਸੀ। ਵਿਮਲ!
ਹਾਂਜੀ ਮੰਮੀ ਜੀ।
ਆ ਜਾ, ਮੰਮੀ ਜੀ ਦੀ ਲੱਗਦੀ ਹੈ।
ਸਾਰਾ ਇਹਨਾਂ ਦਾ ਹੀ ਸਿਆਪਾ ਆਇਆ ਵੇ, ਮੇਰੇ ਘਰ ਕਲੇਸ਼ ਪੈ ਗਿਆ ਵੇ।
ਤੂੰ ਚੁੱਪ ਕਰ। ਨਹੀਂ, ਤੇਰੀਆਂ ਕਿਹੜੀਆਂ ਗੱਲਾਂ ਸ਼ੰਮੀ ਨਾਲ ਹੁੰਦੀਆਂ? ਤੂੰ ਜਿਹੜੇ ਇੰਨੀ ਦੇਰ ਦੇ ਰਾਜ਼ ਦੱਬੇ ਹੋਏ ਸੀ, ਤੂੰ ਸਾਰੇ ਸ਼ੰਮੀ ਨੂੰ ਦੱਸਤੇ ਆ ਕਿ ਮੈਂ ਪੇਕਿਓਂ ਆਪਣਾ ਹਿੱਸਾ ਮੰਗਿਆ?
ਮੈਂ ਮੰਮੀ ਜੀ ਕੁਛ ਨਹੀਂ ਦੱਸਿਆ। ਜਿਹੜਾ ਤੁਹਾਡਾ ਪੁੱਤ ਮਿੰਟ ਬਾਅਦ ਉੱਠ ਕੇ ਕਮਰੇ 'ਚ ਰੌਲਾ ਪਾਉਂਦਾ ਤੇ ਉਹ ਬੋਲੀ ਨਹੀਂ ਆ, ਸਾਰਾ ਕੁਝ ਸੁਣਦਾ ਵਾ ਉਹਨੂੰ।
ਤੇਰੀ ਆਵਾਜ਼ ਤੋਂ ਹੀ ਲੱਗਣ ਡਿਆ ਏ ਕਿ ਸਾਰਾ ਤੇਰਾ ਹੀ ਬੇੜਾ ਗਰਕਿਆ ਏ। ਇਹ ਤੂੰ ਹੀ ਦੱਸਿਆ ਏ। ਮੇਰੀ ਗੱਲ ਸੁਣ ਲਾ।
ਮੰਮੀ ਜੀ, ਹੱਥ ਥੱਲੇ ਰੱਖ ਕੇ ਗੱਲ ਕਰੋ।
ਕਿੰਨੀ ਹਿੰਮਤ ਵੱਧ ਗਈ ਹੈ, ਤੁਹਾਡਾ ਹੱਥ ਰੋਕਿਆ।
ਜੇ ਮੇਰੀ ਧੀ ਨੂੰ ਮੇਰੇ ਜਵਾਈ ਨੇ ਘਰੋਂ ਕੱਢਤਾ ਤੇ ਰਹਿਣ ਮੈਂ ਤੈਨੂੰ ਵੀ ਨਹੀਂ ਦੇਣਾ। ਤੇ ਜਿਹੜੀਆਂ ਤੂੰ ਗੱਲਾਂ ਕਰ ਲਈਆਂ, ਜੇ ਤੂੰ ਕੋਈ ਗੱਲ ਦੱਸੀ ਤੇ ਫੇਰ ਵੇਖ ਲਈਂ, ਮੇਰੇ ਤੋਂ ਬੁਰਾ ਕੋਈ ਨਹੀਂ ਹੋਣਾ।